ਪੰਥ ਤੋਂ ਸਭ ਕੁਝ ਵਾਰ ਕੇ ਸਾਨੂੰ ਆਪਣੇ ਗਲ ਲਾਉਣ ਵਾਲੇ ਸਮਰੱਥ ਗੁਰੂ ਤੋਂ ਦੂਰ ਹੋ ਰਹੇ ਹਾਂ ਤੇ ਸਾਥੋਂ ਖੋਹ ਕੇ ਸਾਨੂੰ ਭੁਲੇਖੇ ਪਾ ਅਤੇ ਹੋਰ ਢੰਗ ਵਸੀਲੇ ਵਰਤ ਸਾਨੂੰ ਅਕਲੋਂ ਕੰਗਾਲ ਕਰਕੇ ਸਾਡੀਆਂ ਨਸਲਾਂ ਤਬਾਹ ਕਰਨ ਵਾਲੇ ਦੰਭੀ ਅਤੇ ਪਖੰਡੀ ਗੁਰੂਡਮ ਦੇ ਪਿੱਛੇ ਤੁਰ ਪਏ ਹਾਂ। ਸ਼ਬਦ ਗੁਰੂ ਦੇ ਲੜ ਲੱਗ ਜੀਵਨ ਨੂੰ ਸ਼ਿੰਗਾਰੀਏ ਅਤੇ ਜਨਮ ਸਵਾਰੀਏ। ਸਮਰੱਥ ਕੇਵਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ, ਬਾਕੀ ਤਾਂ ਗੁਰੂ ਦੇ ਨਾਂ ਤੇ ਚੱਲ ਰਹੀਆਂ ਦੁਕਾਨਾਂ ਹਨ। ਜੋ ਲੜ ਲੱਗੇ ਸੋ ਜਨ ਜਗੇ, ਜੋ ਲੜ ਨਾ ਲੱਗੇ ਸੋ ਲੜਨ ਲੱਗੇ। ਧਰਮ ਦੇ ਨਾਂ ਤੇ ਪੈਂਦੇ ਭੁਲੇਖਿਆਂ ਤੋਂ ਬਚੋ, ਸੋਹਣੇ ਸਤਿਗੁਰੂ ਦੀ ਕਿਰਪਾ ਦੇ ਪਾਤਰ ਬਣੋ।